ਪੰਦਰਾਂ ਵੀਹ ਮੁੰਡੇ ਥੱਲੇ ਸੀ ਜੀ, ਜਿਹੜੇ ਕਿਰਪਾਨਾਂ ਡੰਡੇ ਲੈ ਕੇ ਸਰੇਆਮ ਟੋਕਿਆ ਦਾ ਸਰੇਆਮ ਮਾਰਨ ਦੇ ਸੀ ਜੀ।
ਟੋਕੇ ਹੱਥ ਫੜੇ, ਕਿਰਪਾਨਾਂ ਵਿੱਚ ਬੜੀਆਂ ਆ ਡਾਂਗ।
ਤੇ ਚਲਾਨ ਕਰਨਾ ਹੋਵੇ police ਵਾਲਿਆਂ ਨੇ ਮਿੰਟਾਂ ਸਾਹਮਣੇ ਆ ਜਾਂਦੇ ਆ ਜੀ। ਜਦੋਂ ਆਹ ਮੌਕਾ ਆਇਆ ਜੀ, ਅੱਧਾ ਘੰਟਾ ਕੋਈ police ਵਾਲਾ ਨਹੀਂ ਤਾਂ ਫੜ ਗਿਆ ਜੀ।
ਨਹੀਂ ਦਿਖਾਈ ਦਿੰਦਾ, ਬੱਸਾਂ ਵਾਲੇ ਦਿਖਾਈ ਨਹੀਂ ਦਿੰਦੇ ਪਿਆ, ਸਾਹਮਣੇ ਖੜੇ ਭਾਵੇਂ ਪੁੱਛ ਲਓ।
ਭਾਈ ਰੋਡ ਖਾਲੀ ਹੋ ਗਿਆ ਸੀ।
ਰੋਡ ਹੀ
ਦੂਜੇ ਵਾਸਤੇ ਕਰਦਾ ਕੋਈ ਨਾ ਕੋਈ, ਜਿੰਨਾ ਕਿਸੇ ਸਪੋਰਟ ਹੈ, ਸਪੋਰਟ ਦੇ ਨਾਲ ਕਰਦਾ, ਯਕਦਮ ਕਰਕੇ ਚਲੇ ਗਏ। ਨਹੀਂ ਤਾਂ ਦਸ ਪੰਦਰਾਂ ਮਿੰਟ ਦੇ ਵਿੱਚ ਅਸੀਂ ਦਬੋਚ ਲਏ।
ਹਾਂਜੀ ਭਾਜੀ, ਕੀ ਹੋਇਆ ਸੀਗਾ ਜੀ ਇੱਥੇ ਜੀ?
ਭਾਜੀ ਇੱਕਦਮ ਹੀ ਉੱਪਰੋਂ ਜੀ ਪੰਦਰਾਂ ਵੀਹ ਮੁੰਡੇ ਉੱਪਰੋਂ ਬੋਤਲਾਂ ਫਸਾਣ ਡੇ ਸੀ, ਪੰਦਰਾਂ ਵੀਹ ਮੁੰਡੇ ਨੀਚੇ ਡਾਂਗਾ ਕਿਰਪਾਨਾਂ ਲੈ ਕੇ ਜੀ ਸਰੇਆਮ ਜੀ ਆਪਸ 'ਚ ਇੱਕ ਦੂਸਰੇ ਦੇ, ਕੋਈ ਪਬਲਿਕ ਨਾ ਦੇਖੇ, ਕੋਈ ਕੁਛ ਨਾ ਦੇਖੇ ਜੀ, ਰੋਡ ਖਾਲੀ ਹੋ ਗਏ ਸੀ ਜੀ।
ਆਪਸ ਵਿੱਚ
ਵੈਸੇ ਚਲਾਨ ਕਰਨਾ ਹੋਵੇ police ਵਾਲਿਆਂ ਨੇ ਮਿੰਟਾਂ ਸਾਹਮਣੇ ਆ ਜਾਂਦੇ ਆ ਜੀ। ਜਦੋਂ ਆਹ ਮੌਕਾ ਆਇਆ ਜੀ, ਅੱਧਾ ਘੰਟਾ ਕੋਈ police ਵਾਲਾ ਨਹੀਂ ਤਾਂ ਫੜ ਗਿਆ ਜੀ।
ਤੇ ਕਿੰਨੇ ਕੁ ਜਾਣੇ ਸੀਗੇ ਜੀ ਉੱਪਰ?
ਭਾਜੀ ਘੱਟੋ ਘੱਟ ਨਹੀਂ ਵੀਹ ਪੱਚੀ ਮੁੰਡੇ ਉੱਪਰ ਸੀ ਜਿਹੜੇ ਬੋਤਲਾਂ ਫਸਾਣ ਡੇ ਸੀ ਤੇ ਪੰਦਰਾਂ ਪੰਦਰਾਂ ਵੀਹ ਮੁੰਡੇ ਥੱਲੇ ਸੀ ਜੀ, ਜਿਹੜੇ ਕਿਰਪਾਨਾਂ ਡੰਡੇ ਲੈ ਕੇ ਸਰੇਆਮ ਟੋਕਿਆ ਦਾ ਸਰੇਆਮ ਮਾਰਨ ਦੇ ਸੀ ਜੀ।
ਪੰਦਰਾਂ ਕੁ ਇੱਧਰ ਸੀਗੇ, ਪੰਦਰਾਂ ਕੁ। ਟੋਕੇ ਹੱਥ ਫੜੇ, ਕਿਰਪਾਨਾਂ ਵਿੱਚ ਬੜੀਆਂ ਆ, ਡਾਂਗਾਂ 'ਚ ਬੜੀਆਂ ਆ। ਉਹ ਜਿਹੜਾ ਮੁੰਡਾ ਵਾ ਜਿਹੜਾ ਲੈ ਕੇ ਗਏ ਨੇ, ਉਹ ਤਾਂ ਗਿਰ ਗਿਆ, ਗਿਰਨ ਕਰਕੇ ਹੱਥ 'ਚ ਆ ਗਿਆ।
ਤੇ ਜਿਹਦੇ ਸੱਟ ਵੱਜੀ ਉਹ ਇੱਕੋ ਹੀ ਮੁੰਡਾ ਸੀ ਕਿ ਹੋਰ ਵੀ ਬੰਦੇ ਸੀਗੇ ਜੀ ਨਾਲ?
ਨਹੀਂ, ਇੱਕ ਇੱਕੋ ਮੁੰਡਾ ਫੜਿਆ ਜੀ, ਇੱਕੋ ਮੁੰਡਾ ਉਹਨਾਂ ਨੇ ਲੈ ਕੇ ਆਇਆ।
ਇੱਕ ਹੀ ਮੁੰਡਾ ਫੜ ਕੇ ਆਇਆ ਜੀ, ਬਾਕੀ ਟ੍ਰੈਫਿਕ ਵੀ ਰੋਂਗ ਸਾਈਡ ਜਾਣ ਲੱਗੀ ਸੀ, ਆਣੀ ਬੰਦ ਹੋ ਗਈ ਸੀ।
ਆ ਠੇਕੇ ਦੇ ਸਾਹਮਣੇ ਸਵਿਫਟ ਡਿਜ਼ਾਇਰ ਖੜੀ ਸੀ, ਉਹਦੇ 'ਚ ਬਹਿ ਕੇ ਚਾਰ ਜਣੇ ਗਏ ਆ। ਉਹਨਾਂ ਨੇ ਇੱਧਰੋਂ ਆਏ ਆ।
ਅੱਛਾ ਜੀ।
ਕਿਰਪਾਨਾਂ ਲੈ ਆਉਂਦੇ, ਨਜਾਇਜ਼ ਸਾਹ ਕੀਤੀ ਉਹਨਾਂ ਨੇ, ਨਾਲ ਕਰਕੇ ਚਲੇ ਗਏ ਆ।
ਤੇ ਬੋਤਲਾਂ ਮਾਰੀਆਂ, ਨਾਲ ਉਹਨਾਂ ਕੋਲ ਦਾਤ ਵਗੈਰਾ ਵੀ ਸੀਗੇ ਜੀ?
ਮੁੰਡਾ ਕਰਕੇ ਪੂਰੀ ਹੋਈ ਆ।
ਦਾਤ ਨਹੀਂ ਸੀ ਜੀ।
ਨਾਲ ਨਾਲ ਦੇ ਕਿਰਪਾਨ ਉੱਪਰ ਮਾਰੀ ਆ ਕੋਟ ਦੀ।
ਕਦੀ ਭੱਜ ਕੇ ਐਨੂੰ ਜਾਣ ਜੀ, ਕਦੀ ਭੱਜ ਕੇ ਆਉਣ ਮਾਰ ਮਾਰਦੇ ਮਾਰਦੇ ਜਾਣ।
ਇੱਧਰ ਕੋਈ ਬੰਦਾ ਨਹੀਂ ਦੇਖੇ, ਸਾਰਾ ਸੁੰਨਸਾਨ ਹੋ ਗਿਆ ਸੀਗਾ।
ਤੇ ਤੇ police ਮੁਲਾਜ਼ਮ ਕੋਈ ਵੀ ਮੌਜੂਦ ਨਹੀਂ ਸੀਗਾ ਜੀ?
ਕੋਈ ਨਹੀਂ ਸੀ ਜੀ।
ਕੋਈ ਨਹੀਂ ਸੀਗਾ, ਕੋਈ ਨਹੀਂ ਸੀਗਾ।
ਕਾਰ ਚ ਆਏ ਜੀ ਇੱਥੇ, ਬੈਗ ਤੇ ਕਾਰ ਲਾਈ, ਠਾ ਠਾ ਕਿਰਪਾਨਾਂ ਹਥਿਆਰ ਚਲਾਣੇ ਸ਼ੁਰੂ ਕਰਤੇ ਉਹਨਾਂ ਨੇ।
ਅੱਛਾ।
ਉੱਪਰੋਂ ਬੋਤਲਾਂ ਸੁੱਟੀ।
ਅੱਛਾ, ਕਿੰਨੇ ਜਾਣੇ ਸੀਗੇ ਜੀ ਉਹ?
ਚਾਰ ਬੰਦੇ ਸੀ ਹੇਠਾਂ, ਉੱਪਰੋਂ ਗਿਣਤੀ ਨਹੀਂ ਹੈ ਸਾਡੀ।
ਅੱਛਾ ਜੀ। ਅੱਛਾ, ਤੇ ਬੋਤਲਾਂ ਕੀ ਕਿੱਥੋਂ ਉੱਪਰੋਂ ਮਾਰੀਆਂ ਜੀ ਉਹਨਾਂ ਨੇ?
ਹਾਂਜੀ ਹਾਂਜੀ, ਉੱਪਰੋਂ ਪੁਲ ਦੇ ਉੱਪਰੋਂ।
ਅੱਛਾ, ਉਹ ਕਿੰਨੇ ਟੋਟਲ ਕਿੰਨੇ ਬੰਦੇ ਸੀਗੇ ਉਹ?
ਉੱਪਰ ਨਹੀਂ ਗਿਣੇ ਅਸੀਂ, ਹੇਠਾਂ ਹੀ ਚਾਰ ਬੰਦੇ ਸੀਗੇ।
ਅੱਛਾ, ਤੇ ਕਿੰਨੇ ਬੰਦਿਆਂ ਨੂੰ ਸੱਟਾਂ ਵੱਜੀਆਂ ਇੱਥੇ?
ਤੇ ਅਸੀਂ ਹੈਂ ਇੱਕੋ ਇੱਕੋ ਨੂੰ।
ਕਿੰਨੇ ਕੁ ਬੰਦਿਆਂ ਨੂੰ ਸੱਟਾਂ ਵੱਜੀਆਂ ਜੀ? ਇੱਕੋ ਨੂੰ ਸੱਟ ਵੱਜੀ ਆ।
ਹਾਂ, ਅਸੀਂ ਮਦਦ ਕਰਨ ਲੱਗੇ, ਸਾਨੂੰ ਅਗਲੇ ਕਾਰ ਚੋਂ ਨਿਕਲਦੇ ਮਾਰਨ ਲੱਗ ਗਏ, ਅਸੀਂ ਭੱਜ ਗਏ।
ਅੱਛਾ ਜੀ। ਤੇ police ਵਗੈਰਾ ਆ ਗਈ ਸੀ ਮੌਕੇ ਤੇ ਕਿ ਨਹੀਂ ਜੀ?
ਇੱਥੇ ਕੋਈ ਬੰਦਾ ਨਹੀਂ ਦਿਖਾਈ ਦਿੰਦਾ, ਬੱਸਾਂ ਵਾਲੇ ਦਿਖਾਈ ਨਹੀਂ ਦਿੰਦੇ ਪਏ, ਸਾਹਮਣੇ ਖੜੇ ਭਾਵੇਂ ਪੁੱਛ ਲਓ। ਰੋਡ ਹੀ ਤੇ ਬੁਰਾ ਹਾਲ ਹੋ ਗਿਆ ਤੇ
ਕੋਈ ਗੱਲ ਪਤਾ ਲੱਗੀ ਜੀ ਕਿਤੇ ਲੜਾਈ ਕਾਹਤੋਂ ਹੋਈ ਹੈ ਜੀ?
ਇਹ ਨਹੀਂ ਜੀ ਪਤਾ, ਇਹ ਤਾਂ ਵਾਹਿਗੁਰੂ ਜਾਣੇ ਕੀ ਹੋਇਆ, ਸਾਨੂੰ ਨਹੀਂ ਪਤਾ।
ਅੱਛਾ ਜੀ।
ਲੜਾਈ ਹੋਈ ਤਾਂ ਟ੍ਰੈਫਿਕ ਜਾਮ ਹੋ ਗਿਆ ਸੀ ਇੱਕੋ ਦਮ ਜੀ।
ਲੜਾਈ ਸੀਗੀ ਚੱਲੀ, ਥੋੜਾ ਜਾਮ ਹੋ ਗਿਆ, ਜਾਮ ਦੇ ਕਰਕੇ ਥੋੜਾ ਅਸੀਂ ਵੀ ਦੋ ਚਾਰ ਮਿੰਟ ਦੇ ਵਿੱਚ ਫੇਰ ਵੀ ਪਹੁੰਚ ਗਏ ਟਾਈਮ। ਪਹਿਲਾਂ ਤਾਂ ਇਨਫੋਰਮੇਸ਼ਨ ਨਹੀਂ ਗੱਲ ਸੀ।
ਟੋਟਲ ਕਿੰਨੇ ਕੁ ਬੰਦੇ ਸੀਗੇ ਜੀ ਕਹਿਣ ਦਾ?
ਬੰਦੇ ਸਾਨੂੰ ਤਾਂ ਦੱਸਣ ਦੇ ਕਹਿੰਦੇ ਪੰਜ ਸੱਤ ਬੰਦੇ ਸੀਗੇ, ਹਥਿਆਰਬੰਦ ਹੀ ਸੀਗੇ ਤੇ ਲੜਾਈ ਝਗੜਾ ਕਰਕੇ ਗਏ ਆ। ਕੋਈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਈ, police ਟੀਮਾਂ ਗਈਆਂ ਮਗਰ ਉਹਨਾਂ ਦੇ, ਠੀਕ ਹੈ ਨਾ।
ਤੇ ਜਿਹੜੇ ਬੰਦੇ ਦੇ ਸੱਟ ਵੱਜੀ ਉਹ ਜ਼ਿਆਦਾ ਇੰਜਰਡ ਹੈ?
ਗਿਆ ਹਸਪਤਾਲ ਲੈ ਗਏ ਉਹਨੂੰ।
ਹਾਂਜੀ। ਬਾਕੀ ਕੋਈ ਬਣਦੀ ਕਾਰਵਾਈ ਹੋਣੀ ਇਹਨਾਂ ਦੇ ਖਿਲਾਫ ਤੇ ਸਾਡੀਆਂ ਦੋ police ਟੀਮਾਂ ਗਈਆਂ ਮਗਰ ਉਹਨਾਂ ਦੇ ਖਿਲਾਫ।
ਪਰ ਸਰ ਜੀ, ਇੱਕ ਚੀਜ਼ ਕਹਿਣ ਯੋਗ ਹੈ ਕਿ police ਦਾ ਡਰ ਲੋਕਾਂ 'ਚ ਖਤਮ ਹੁੰਦਾ ਜਾ ਰਿਹਾ ਜੀ।
ਨਹੀਂ, ਇੰਨੀ ਤਾਂ ਕੋਈ ਖਾਸ ਗੱਲ ਨਹੀਂ ਆਈ, ਕੋਈ ਪੁਰਾਣੀ ਰੰਜਿਸ਼ ਆਪਦੀ ਹੈ।
ਹਾਂਜੀ, ਲੋਕਾਂ ਦੇ, ਚਲੋ ਠੀਕ ਹੈ, ਲੋਕਾਂ ਦੇ ਕਹਿਣ ਦੇ ਮੁਤਾਬਿਕ ਸਮਰਾਲਾ ਚੌਂਕ ਹੱਬ ਕਿਹਾ ਜਾਂਦਾ ਜੀ, ਉੱਥੋਂ ਦੀ ਪੱਚੀ ਤੋਂ ਤੀਹ ਜਣੇ ਬੋਤਲਾਂ ਮਾਰਨ ਤੇ ਆਮ ਲੋਕਾਂ ਨੂੰ ਵੀ ਸੱਟਾਂ ਵੱਜ ਸਕਦੀਆਂ ਸੀਗੀਆਂ ਜੀ, ਤੇ ਕੀ ਕਹਿਣਾ ਚਾਹੋਗੇ?
ਹਾਂ। ਉਹ ਦੇਖੋ, ਰੰਜਿਸ਼ਬਾਜੀ ਹੈ ਆਪਸ ਚ, ਰੰਜਿਸ਼ਬਾਜੀ ਹੁੰਦੀ ਹੈ, ਇੱਕ ਦੂਜੇ ਵਾਸਤੇ ਕਰਦਾ ਕੋਈ ਨਾ ਕੋਈ, ਜਿੰਨਾ ਕਿਸੇ ਸਪੋਰਟ ਹੈ, ਸਪੋਰਟ ਦੇ ਨਾਲ ਕਰਦਾ, ਯਕਦਮ ਕਰਕੇ ਚਲੇ ਗਏ ਆ।
ਮੇਨ ਸਪੋਰਟ ਆ ਜੀ ਬੱਸ ਅੱਡਾ।
ਨਹੀਂ ਤਾਂ ਦਸ ਪੰਦਰਾਂ ਮਿੰਟ ਦੇ ਵਿੱਚ ਅਸੀਂ ਦਬੋਚ ਲਏ ਆ। ਕੈਮਰਾ ਲੱਗਾ, ਕੈਮਰੇ 'ਚ ਆਏ ਤੇ ਨਹੀਂ ਬਾਕੀ
ਠੀਕ ਹੈ, ਠੀਕ ਹੈ। ਤੇ ਉਹਨਾਂ ਤੇ ਹੁਣ ਮਤਲਬ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਜੀ ਸਰ?
ਪੂਰੀ ਕਾਰਵਾਈ, ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਹੋਣੀ ਹੈ, ਉੱਥੇ ਕਾਰਵਾਈ ਹੋਣੀ ਹੈ।
ਠੀਕ ਹੈ।
ਏਦਾਂ ਨਹੀਂ ਹੋ ਸਕਦਾ ਵੀ ਨਾ ਕਾਰਵਾਈ ਕਿੱਦਾਂ ਨਾ ਹੋਵੇ।
ਠੀਕ।